लगता है
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਬੰਦੇ ਲੱਗੇ ਅੱਜ, ਪਨੀਰੀ ਲੱਗੇ ਲਾਉਣ। ਹੁਣ ਚੱਕਣ ਆਏ ਵੇ ਆ, ਮੈਂ ਬੁਲਾਏ ਤੇ ਮੈਂ ਕਿਹਾ ਆਜੋ ਚੱਕ ਲਓ ਪਨੀਰੀ, ਲੈ ਚੱਲੀਏ। ਰਾਤ ਫੋਲਤੀ ਤੀ ਰੇਹੜੀ ਪਰ। ਆ ਵੀ ਰੱਖ ਲੈ ਰੇਹੜੀ ਪਰ ਹੁਣ। ਚੱਲ ਫਿਰ ਰੇਹੜੇ ਪਰ ਲਿਆਉਂਦੇ ਆ, ਰੁਕ ਜਾ। ਫੜਾ ਨਾ। ਬੰਦ ਕਾਹਤੇ ਕਰਦਾ? ਸਟਾਰਟ ਕਰ ਰਹਿਣ ਦੇ 2 ਮਿੰਟ। ਇੰਨੀ ਠੰਡ ਪੈਂਦੀ ਆ। ਉਹ ਅਲੱਗ ਪਾ, ਉਹ ਅਲੱਗ ਆ। ਇਹ ਕੱਲੀ ਪਾ ਲਾ। ਰੱਖ ਲੈ ਇੱਕ ਨਹੀਂ। ਚੱਲ। ਅੱਗੇ ਨੂੰ ਕਰਦੇ ਟਰੈਕਟਰ ਉਰੇ ਨੂੰ। ਉਹਨੂੰ ਖੁੱਲੀ ਓ ਰੱਖ ਲੈ ਚਾਹੇ, ਇਹ ਥੈਲੇ ਪਰ ਪਾ ਕੇ।
ਇਹਨੂੰ ਜੀ? ਇਹਦਾ ਕੱਟੇ, ਇਹਦਾ ਖੁੱਲੀ ਰੱਖ।
ਉਹ ਰੇਹੜੇ ਪਰ ਰੱਖ ਲਓ, ਰੇਹੜੇ ਪਰ। ਚਲੋ ਦੇਖਦੇ ਆ ਕਿੰਨੀ ਕੁ ਜਗ੍ਹਾ ਲੱਗਦੀ ਹੈ ਇਹਦੇ ਗੱਲ, ਬਾਕੀ ਕਿੰਨਾ ਕੁ ਲਾਉਂਦੇ ਆ ਇਹ। ਲਓ ਜੀ, ਲੱਗੇ ਆ ਹੁਣ ਲਾਉਣ ਸ਼ੁਰੂ ਕਰਨ। ਰੇਹ ਪਾਤਾ ਇਹਦੇ 'ਚ ਬੰਦਾ, ਇੱਕ ਰੇਹ ਲਾਤਾ ਤਾ ਇੱਕ। ਦੇਖਦੇ ਆ ਹੁਣ ਕਿਆ ਡੱਕਾ ਤੋੜਦੇ ਆ ਇਹ ਸ਼ੰਕਰ ਸੇਠ। ਇੱਕ ਨਾ ਤਾਂ 5-4 ਸਾਲ 'ਚ ਲੱਗੂਗੀ ਸ਼ੰਕਰ, ਹੱਥ ਤੇਜ਼ ਰੱਖਣਾ ਮਾੜਾ ਜਿਹਾ। ਇੰਨੀ ਦੂਰ ਨਹੀਂ, ਨੇੜੇ ਨੇੜੇ ਥੋੜਾ ਜਿਹਾ। ਓ ਨੇੜੇ ਰੱਖ ਲਾਈਨ। ਚੱਲ ਕੋਈ ਨਹੀਂ, ਹੁਣ ਇੱਕ ਨਿਕਲ ਗਈ, ਠੀਕ ਆ, ਬਾਕੀ ਬਾਅਦ ਚ ਨੇੜੇ ਰੱਖੀਂ। ਬਾਕੀ ਢਿੱਲੋਂ ਸਹੀ ਲਾਉਂਦਾ ਹੋਊਗਾ, ਢਿੱਲੋਂ ਨੂੰ ਦੇਖਦੇ ਆ।
ठीक है ना सरदार जी?
ਹਾਂ, ਬਸ ਠੀਕ ਆ।
इतना आपसे ना।
ਜਿਹੜਾ ਕੋਈ ਕੱਖ ਕੰਡਾ ਹੋਇਆ ਕੱਢੀ ਜਾਇਓ, ਠੀਕ ਆ?
ठीक है जी।
ਠੰਡੇ ਬਹੁਤ ਹੈ ਜੀ। ਹੈਂ? ਠੰਡ ਹੈਗੀ ਆ, ਮੈਨੂੰ ਤਾਂ ਲੱਗਦੀ ਨਹੀਂ। ਬਸ ਤਿੱਖਾ ਨਹੀਂ ਹੈਗਾ ਤੇਰਾ ਡੱਕਾ ਜਿਹਾ। ਜਿੱਥੇ ਤਿੰਨ ਲੱਗਦੇ ਤਿੰਨ ਲਾ ਤੇ ਚਾਰ ਲੱਗਦੇ ਚਾਰ, ਇਹ ਜ਼ਰੂਰੀ ਨਹੀਂ ਹੈਗਾ ਵੀ ਛੇ ਸੱਤੇ ਲਾਉਣੇ ਆ। ਆਪਣੇ ਹਿਸਾਬ ਨਾਲ ਦੇਖ ਕੇ ਲਾਈ ਜਾਇਓ, ਬੇਸ਼ੱਕ ਥੋੜੇ ਲੱਗ ਜਾਣ। ਹਾਂ ਬਸ ਦੂਰ ਰੱਖ ਥੋੜਾ ਜਿਹਾ।
और दूर?
ਹਾਂ, ਉਹ ਲੰਬੜਦਾਰ ਆ ਉਹ।
हाँ, पास है? ये देखिए ना।
ਨਾ ਨਾ, ਇੱਧਰ ਵੀ ਠੀਕ ਆ, ਇੰਨਾ ਕੁ ਦੂਰ ਠੀਕ ਆ ਇਹ, ਊਂ ਡੱਕਾ ਦੂਰ ਰੱਖ, ਜਾਂ ਚਾਰ ਲਾਏ ਨਾ, ਤਿੰਨੇ ਲਾ।
ई ਨੇੜੇ ਹੋਏ छै।
ਹਾਂ।
ई दूर लगा दे।
ਨਾ, ਦੋਨਾਂ ਪਾਸੇ ਨੂੰ ਹਿਸਾਬ ਜੇ ਦਾ ਰੱਖ, ਨਾ ਹੀ ਦੂਰ ਨਾ ਹੀ ਨੇੜੇ। ਹਾਂ, ਬਸ ਠੀਕ ਆ।
बस।
ਬਸ, ਚੱਲ। ਲਾ ਦੋ ਹੁਣ, ਦੇਖਦੇ ਆ ਕਿੰਨਾ ਕੁ ਲਾਉਂਦੇ ਅੱਜ। ਜੇ ਸਿਰੇ ਤੱਕ ਲਾਤਾ ਫੇਰ ਪਾਰਟੀ ਆ। ਉਹ ਨਤੀਆ।
हाँ जी।
ਜੇ ਸਾਰਾ ਨਿਬੇੜਤਾ ਅੱਜ ਪਾਰਟੀ ਆ।
देखिए, दीजिए ना एक और।
ਐ ਸ਼ਾਮ ਨੂੰ ਤਕੜੀ ਪਾਰਟੀ ਆ। ਓ, ਇੰਨੀ ਨੇੜੇ ਨਹੀਂ।
नहीं, ठीक है।
ਨਹੀਂ, ਬਹੁਤ ਨੇੜੇ ਆ।
इससे थोड़ा दूर रखो।
ਹਾਂ, ਦੂਰ ਰੱਖ ਥੋੜਾ ਜਿਹਾ।
इतना पर मारिए।
ਉਹ ਨਤੀਆ ਅਸਲੀ ਲਾਉਂਦਾ, ਉਹ ਦੇਖੋ, ਉਹਦੇ ਸਿੱਖੋ ਤੇ ਮਾੜਾ ਮੋਟਾ, ਤੁਹਾਡਾ ਲੰਬੜਦਾਰ ਆ ਉਹ। ਸਮਝ ਗਿਆ? ਨਤੀਆ ਸਿਖਾ ਇਹਨਾਂ ਨੂੰ ਯਾਰ। ਆਏ ਹਾਏ, ਇਹ ਹਿਸਾਬ ਗੱਲ ਨਹੀਂ, ਮੈਨੂੰ ਲੱਗਦਾ ਅੱਜ ਤਾਂ ਗਿਆ ਤੁਹਾਡਾ, ਕੱਲ੍ਹ ਨੂੰ ਵੀ ਨਹੀਂ ਲੱਗਣੇ ਇਹ। ਲੰਬੜਦਾਰ ਜ਼ਿਆਦਾ ਹੀ ਦੂਰ ਲਾਉਣ ਲੱਗ ਗਿਆ।
ਨਹੀਂ।
ਆ ਦੇਖ, ਪੰਜ ਲੱਗਣੇ ਤੇ ਆ ਚਾਰੇ ਲਾਏ।
ਜ਼ਿਆਦਾ ਨੇੜੇ।
ਹਾਂ, ਇੰਨੀ ਕੁ ਦੂਰ ਰੱਖ। ਹਾਂ, ਬਸ ਠੀਕ ਆ। ਆ ਠੀਕ ਆ ਤੇਰਾ।
ਇਹ ਬਹੁਤ ਛੋਟਾ।
ਠੀਕ ਆ, ਪਨੀਰੀ ਛੋਟੀ ਨਹੀਂ ਹੈਗੀ, ਨਾ ਹੀ ਬੜੀ ਆ ਇਹ। ਹਾਂ, ਲਾ ਦੋ ਫਿਰ ਹੁਣ। ਬਾਈ ਕਿੱਦਾਂ?
ਠੀਕ ਆ ਜੀ।
ਠੀਕ ਆ।
ਐਨ ਓਕੇ ਜੀ।
ਭੋਲੂ ਬਾਈ ਨੂੰ ਅੱਜ ਲੰਬੜਦਾਰ ਨੇ ਬੰਦਾ ਨਹੀਂ ਦਿੱਤਾ, ਇਹਦੇ ਪਿੱਛੇ ਬਾਈ ਗੁੱਸੇ ਅੱਜ।
ਅੱਜ ਗੁੱਸੇ ਹੈ।
ਮੈਂ ਤਾਂ ਪੁੱਠਾ ਲਟਕਾਉਣਾ ਤਾਂ ਇਹ, ਮਹਾ
ਚੱਲ ਕੋਈ ਇੱਕ ਦਿਨ ਛੱਡ ਦੇ, ਕੋਈ ਨਹੀਂ।
ਛੱਡਤਾ ਹੁਣ, ਮੈਂ ਕਿਹਾ ਚੱਲ ਕੋਈ ਨਹੀਂ,
ਕੱਲ੍ਹ ਨੂੰ ਸਹੀ।
ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਸਹੀ।
ਕਹਿਣਾ ਕੰਮ ਚੱਲਦਾ ਨਹੀਂ ਤਾਂ ਕੰਮ ਲੋਟ ਆ, ਇਹਨਾਂ ਨੂੰ ਮੈਂ ਸਰੀਆ ਬਣਾ ਕੇ ਲਿਆ ਕੇ ਦਿੰਦਾ।
ਸਰੀਆ ਦੇ ਦੇ, ਦੋ ਸਰੀਏ ਨਾ ਕੱਲੇ ਕੱਲੇ।
ਦੋ ਕੇ ਪੰਜ ਛੇ ਸਰੀਏ ਹੋਣੇ, ਛੇ ਜਣੇ ਆ।
ਹਾਂ।
ਚਾਰ ਜਣੇ, ਪੰਜ ਜਣੇ।
ਪੰਜ, ਇੱਕ ਛੇਵੀਂ ਮਾਲਾ ਵੀ ਰੋਟੀ ਪਕਾਉਂਦੀ। ਛੇਆਂ ਨੂੰ ਇੱਕ ਇੱਕ ਸਰੀਆ ਦੇ ਦੇਣਾ ਇਹਨਾਂ ਨੂੰ ਬਣਾ ਕੇ, ਐ ਛੋਟਾ ਜਿਹਾ।
ਛੇ ਜਣਿਆਂ ਨੂੰ ਐਲ ਬਣਾ ਕੇ ਲਿਆ ਦੇ ਬਸ।
ਹਾਂ। ਆ ਉਧਰ ਮਾਲਾ ਗੁੱਸੇ ਹੋ ਗਈ।
ਕਾਹਤੇ?
ਕਿਆ ਹੋ ਗਿਆ?
ਡੱਬੀ।
ਲੈ।
ਵੀ ਉੱਥੇ ਚੱਕ ਲੈ, ਡੱਬੀ ਵੀ ਨਹੀਂ ਰੱਖ ਸਕਦਾ ਉੱਥੇ।
ਉਹ ਅੱਧੇ ਘੰਟੇ ਦੀ ਕੀ ਕਰਦੀ ਉੱਥੇ ਵਿਚਾਰੀ ਬੈਠੀ?
ਆਟਾ ਗੁੰਨਦੀ ਦੀ ਜਾਤਾ ਹੋਈ।
ਇੱਥੇ ਰੋੜਾ ਲਿਆ, ਰੋੜਾ ਮਾਰ ਵਿੱਚ। ਪੱਥਰ ਛੱਡ ਇੱਕ।
ਹਾਂ, ਇਹਨਾਂ ਦੇ ਵੀ ਕੰਮ ਨਿਆਰੇ ਆ।
ਇਹ ਦਰਜਨ ਦਰਜਨ ਲੰਬੜਦਾਰ ਬਣਿਆ ਹੋਇਆ। ਰੱਖ ਪੰਜ ਸੱਤ 10 ਡੱਬੀਆਂ ਦਰਜਨਾਂ ਦੀਆਂ ਉੱਥੇ।
वो बोले को, बोले को देख भी छाए डब्बी। बोले बैग में रखा है।
ਹੁਣ ਤਾਂ ਠੀਕ ਲਾਉਂਦੇ ਆ ਜੀ। ਬਾਈ, ਇੰਨੀ ਕੁ ਨੇੜੇ ਬਹੁਤ ਆ ਬਾਪੀ, ਹੈ ਨਾ?
ਠੀਕ ਆ, ਨੇੜੇ ਦੂਰ ਨੂੰ ਆ, ਠੀਕ ਆ।
ਹਾਂ, ਠੀਕ ਆ।
ਸਰੀਏ ਬਣਾਏ ਲਿਆਉਂਦੇ ਆ।
ਲਿਆਉਂਦਾ ਬਣਾ ਕੇ, ਦੁਕਾਨ ਖੁੱਲ ਗਈ ਹੋਣੀ।
ਹਾਂ, ਐ ਫਿਰ ਔਖਾ ਹੈ ਥੋੜਾ ਜਿਹਾ, ਤੁਹਾਨੂੰ ਲਾਈਨਾਂ ਮਾਰਨੀਆਂ ਪੈਂਦੀਆਂ ਸਾਰੀਆਂ।
ਇਹ ਬੰਦਾ ਹਾਲੇ ਨਵਾਂ ਐਮਐਲਏ ਸਾਹਿਬ, ਇਹਦੇ ਕਰਕੇ ਇਹ ਥੋੜਾ ਜਿਹਾ ਪਿੱਛੇ ਆ।
ਉੱਧਰ ਪੈਸੇ ਨਹੀਂ ਨਾ ਹੁੰਦੇ ਇਹਨਾਂ ਦੇ ਦੇਸ਼ ਵਿੱਚ।
ਉੱਧਰ ਹੁੰਦਾ ਸਭ ਕੁਝ ਆ, ਪਰ ਜੇ ਨਾ ਹੁਣ ਆਪਣੇ ਆਪਾਂ ਕਿਤੇ ਕਿਤੇ ਲਾਏ ਤੇ ਇਹਨੂੰ।
ਚਲੋ, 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 ਚਲੋ।
ਆ ਦੇਖ, ਆ ਦੇਖ, ਆ ਦੇਖ ਲੰਬੜਦਾਰ।
ਨਾ, ਜੀਰੀ ਨੂੰ ਤਾਂ ਐ ਲਾਉਂਦੇ ਜਾਈ ਜਾਂਦੇ ਆ।
ਜੀਰੀ ਸਾਰੇ ਦੂਰ ਵੀ ਲਾ ਦਿੰਦੇ ਆ।
ਬੋਲਦੇ ਨਹੀਂ ਹੁਣ।
ਇਹ ਨਹੀਂ ਲਾਉਂਦਾ ਵਿਚਾਰਾ, ਇਹ ਤਾਂ ਨਵਾਂ ਜਮਾਂ ਹੀ।
ਇਹ ਤਾਂ ਹੁਣੀ ਆਇਆ ਮੈਨੂੰ ਲੱਗਦਾ।
ਪੰਜਾਬੀ ਨਹੀਂ ਸਮਝਦਾ ਇਹ।
ਪੰਜਾਬੀ ਦਾ ਜਾਂ ਨਾ ਸਮਝੇ, ਹਿੰਦੀ ਦਾ ਸਮਝਦਾ।
ਤੈਨੂੰ ਹਿੰਦੀ ਆਉਂਦੀ ਬੋਲੀ?
अरे, हम क्या बोलेंगे हिंदी?
हमको नहीं आती।
ਬਾਕੀ ਦੇਖਦੇ ਆ ਹੁਣ ਪਨੀਰੀ ਗੱਲ ਕਿਆ ਬਣਦਾ। ਕਿੰਨੀਆਂ ਲੈ ਆਏ ਪਨੀਰੀ ਨੇ ਦੱਸ ਦੇਣਾ।
ਇਹ ਤਾਂ ਆਪਣੇ ਹੱਥ ਆ, ਸਿੱਧੇ ਕਰਦੇ ਪਨੀਰੀ ਨਾਲ ਆਪੇ ਸਰ ਜਾਣਾ।
ਟੱਬ ਸਿੱਧੇ ਕਰਦੇ ਆ।
ਹਾਂ, ਠੀਕ ਨਹੀਂ ਬਾਈ?
देखो ना करना है और पनीरी ले आना।
ਪੰਜ ਪੰਜ ਬੂਟੇ ਲਵਾ ਬਸ।
3 3 6 7 ਲਾਈ ਜਾਂਦੇ, ਪੰਜ ਲਾਉਂਦਾ ਉਹ 6 ਲਾਉਂਦਾ।
ਨਹੀਂ, ਉਹਦੇ ਕਿਤੇ ਪੰਜ ਆ, ਕਿਤੇ ਛੇ ਆ।
ਲੱਗ ਲੱਗ।
ਬਾ 5 6 ਕੇ ਰੱਖ ਨਤੀਆ, 7 ਨਾ ਲਾ। 6 6 ਲਾਈ ਆ ਬਹੁਤ। ਹਾਂ
इतना दूर दूर तो ठीक है।
ਹਾਂ ਠੀਕ ਆ, 6 ਆ ਫਿਰ ਇਹ ਉੱਪਰ 7 ਆ ਤੇਰੇ।
ए
ਉੱਪਰਲੀ ਸਾਈਡ 7 ਹੋ ਗਏ।
कहाँ कहाँ पर तो
ਉਹ ਐ ਲੈਣਾ ਮਾਰਨੇ 'ਚ ਤਾਂ ਫਾਇਦਾ ਹੀ ਆ ਬਾਪੂ ਇਹਨਾਂ ਨੂੰ ਹੁੰਦਾ ਛੇਤੀ ਕਰ ਹੋਈ ਜਾਂਦਾ ਹੈ।
ਹੂੰ ਹੂੰ ਉਹ ਕਰਦਾ ਬਣਾ ਕੇ ਲਿਆਉਂਦਾ ਮੈਂ।
ਹਾਂਜੀ।
ले आओ तो एक
ਲੈ
ना ले,
ਉੱਥੇ ਤੇ ਚੱਕਣ ਦੇ ਮਾਰੇ ਹੈ ਉਰੀ ਕਹਿੰਦੇ।
कोई नहीं, पीछे हो जाएगा ना।
ਹਾਂ।
ਹੂੰ ਹੂੰ ਪਿੱਛੇ ਹੋ ਜਾਏਗਾ ਲੰਬੜਦਾਰ, ਪਿੱਛੇ ਹੋ ਗਿਆ ਫਿਰ ਬੇਇੱਜ਼ਤੀ ਆ।
ਹਾਂ।
ऐसे तो हम पीछे के लगबे किया है ना।
ਲੰਬੜਦਾਰ ਤਾਂ ਅੱਗੇ ਲੰਘ ਗਿਆ ਤੇ
ऐसे होता है।
ਲੰਬੜਦਾਰ ਜ਼ਿਆਦਾ ਤੇਜ਼ ਲਾਉਂਦਾ ਵਾ ਭਈ ਇਹ ਤੇ ਹੈ ਨਾ।
ਇਹ ਨਵਾਂ ਬੰਦਾ ਵਿਚਾਰਾ।
ਹਾਂ।
ਚੱਲ ਕੋਈ ਨਹੀਂ, ਦੇਖਦੇ ਆ ਕਿਆ ਬਣਦਾ।
ਸੁਣਾਓ ਤਾਂ ਇਹ।
ਨਹੀਂ ਫਿਰ ਠੇਕਾ ਦੇ ਦੇਣਾ ਸੀ ਇਹਨਾਂ ਨੂੰ,
ਹੁਣ ਉਹ ਠੇਕਾ ਦੇ ਦੇ
ਮੰਨਦੇ ਨਹੀਂ ਆਏ।
ਮੰਨਦੇ ਹੀ ਨਹੀਂ।
ਫਿਰ ਠੇਕੇ ਦੇ ਹਿਸਾਬ ਨਾਲ ਪੈਸੇ ਦੇ ਦੇਣੇ ਇਹਨਾਂ ਨੂੰ।
ਬਾਜੀ, ਹੌਲੀ ਹੌਲੀ ਲਾਇਆ ਤਾਂ ਠੇਕੇ ਦੇ ਹਿਸਾਬ ਨਾਲ ਦੇ ਦੀ, ਨਹੀਂ ਨਾ ਨੂੰ ਦਿਹਾੜੀ ਦੇ ਹਿਸਾਬ ਨਾਲ ਦੇ ਜੇ ਤੇਜ਼ ਚੱਲੇ।
ਮੈਂ ਕਿਹਾ ਜੀ ਅੱਜ ਲਾ ਤੇ ਪਾਲਟੀ ਆ ਤੁਹਾਨੂੰ ਖੁੱਲੀ ਸ਼ਾਮ ਨੂੰ। ਹੁਣ ਦੇਖਦੇ ਆ ਕਿਆ ਬਣਦਾ।
आप कोल खड़ा रहो आ देखो जो हम लोग हौली हौली लगाएगा कि
ਤੇਜ਼ ਲਾਏਗਾ ਹੈ।
तेज लाएगा।
ਹਾਂ।
और खाली खड़े रहो यहाँ पर।
ਹੂੰ।
ਠੀਕ ਆ, ਕੈਮਰਾ ਲਾ ਦਵਾਂ।
ला दो कैमरा ला लो चाहे कुछ भी कर लो। कल पांच बंदा उसको बोला था, चारे बंदे में गुट दिया।
ਠੀਕ ਹੈ ਠੀਕ।
400 रुपये उन्होंने बचा।
ਉਹਦੇ ਕੀ ਨਹੀਂ ਮੈਂ ਅੱਖਾਂ ਕਰ, ਉਹਨੇ ਤੇਰੇ ਸਿਰ 'ਚ ਹੱਥ ਮਾਰਨੀ।
ਕੱਲ ਸਾਲੇ ਨੇ ਕਿਹਾ ਮੈਨੂੰ ਵੀ ਬਈ ਕੱਲ ਕਿਹਾ,
ਆ ਦੇਖ ਅੱਗੀ ਗੁੱਸੇ ਹੋਇਆ ਵਾ ਤੇਰੇ ਪਰ ਸਰਦਾਰ।
ਹਾਂ।
ਨਾਲੇ ਕਹਿੰਦਾ ਕੱਲ ਨੂੰ ਬੋਲਾ ਲੈ ਲਈ। ਮੈਂ ਕਿਹਾ ਕੋਈ ਨਹੀਂ, ਕੱਲ ਦੇ ਦੀ।
ਚਲੋ ਕੋਈ ਨਹੀਂ।
वो कोई नहीं गुट देगा।
ਸ਼ਾਮ ਨੂੰ ਕਹਿੰਦਾ, ਫੇਰ ਸ਼ਾਮ ਨੂੰ ਪਤਾ ਕਿਆ ਕਹਿੰਦਾ? ਕਹਿੰਦੇ ਜਿੰਦਰੀ ਤੇ ਜਾਣਾ। ਮੈਂ ਜਿੰਦਰੀ ਨੂੰ ਪੁੱਛ ਕੇ ਆਇਆ, ਕਹਿੰਦਾ ਜਾਣਾ ਨਹੀਂ।
ਉਹਦੇ ਜਾਣਾ ਨਹੀਂ ਤੇ ਮੈਂ ਹੀ ਪੁੱਛਿਆ ਉਹਨੂੰ।
ਫੇਰ ਕਹਿੰਦਾ ਪੰਮੇ ਦੇ ਜਾਣਾ। ਮੈਂ ਕਿਹਾ ਚੱਲ ਪੰਮੇ ਦੇ ਲਾ ਦੇ ਵੀ ਮੇਰੇ ਪਰਸੋਂ ਨੂੰ ਆ ਜੀ।
नहीं, कल सरदार आया
परसों भी कल भी गया
ਐ ਨਹੀਂ ਕਰੀਦਾ
कहता किधरों नहीं
था ना
ਹੁੰਦਾ।
जाना।
जिंदगी की ने वो भेज दिया बंद की नहीं बताओ।
हाँ
ਆਹੋ, ਬੰਤ ਕੀ ਨਹੀਂ ਭੇਜਦੀ ਆ।
क्यों भेज दिया? वो बोला मेरे में करना है।
कहाँ से कहाँ
ਅਜਾ ਅਜਾ ਸੱਚੇ ਤੇ ਲਾਉਂਦੇ ਤੇ ਇਹਨੂੰ ਚੱਕੀ ਪਰ ਕਹਿੰਦੇ ਆਟਾ ਪੀਣੇ ਨੂੰ ਨਾ
ਹੈ
ਇਹਨੂੰ।
ਲਿਖਣਾ ਆਉਂਦਾ ਨਾ ਪੜ੍ਹਨਾ ਆਉਂਦਾ ਇਹਨੂੰ।
ਤੈਨੂੰ ਇਹ ਤਾਂ ਪੰਜਾਬੀ ਵੀ ਨਹੀਂ ਆਉਂਦੀ ਇਹਨੂੰ ਪੂਰੀ।
ਫੇਰ ਉਹ ਕਹਿੰਦੇ ਰੱਖ ਲਾ। ਮਾਂ ਲਿਖਣਾ ਆਉਂਦਾ? ਕਹਿੰਦਾ ਨਹੀਂ। ਪੜ੍ਹਨਾ ਆਉਂਦਾ? ਨਹੀਂ। ਫਿਰ ਹੈ ਪੀਣਾ ਕਿਆ ਕਰੂਗਾ ਫਿਰ?
ਬਾ ਪੀਣਾ ਆਉਂਦਾ, ਪੀਣਾ ਆਉਂਦਾ ਇੱਕ।
ਜਦ ਆਟੇ ਵਾਲਾ ਆ ਕੇ ਕਿਆ ਦਊਗਾ ਉਹਨਾਂ ਨੂੰ?
हमको रख ले
ਆਹੋ,
ਤੇਰੇ ਪੈਸੇ ਵੱਧ ਜਾਣੇ।
मेरे पैसा भाग गया ना, 1500 काट नहीं लूंगा।
ਲੈ
ਹਾਂ ਲੈ
हाँ
ਹੋਰ ਕਹਾ ਬੀਏ ਕਹਦੇ।
थैला भी चकना है।
ਸਿੱਧਾ ਪੱਧਰ ਹੀ।
ਖੋਲਿਆ ਆ?
ਹੈਂ?
ਖੋਲੇ।
पढ़ा लिखा है।
ਦਿਖਾਈ ਤਾਂ ਕਿੱਕਣਾ ਕਰਿਆ।
ਖੋਲਣਾ ਨਹੀਂ, ਇੱਕ ਨਹੀਂ।
ਹੈਂ?
ਲੈ।
ਫਿਰਨਾ ਨਹੀਂ ਹੈਗਾ, ਦੂਰ ਨੇੜੇ ਆ ਉਹ।
ਚਾਬੀਆਂ ਵਿੱਚ ਆ, ਖੋਲ ਲੈਣਾ ਜਦੇ।
ਆਹ ਜਿਹੜੇ ਹੁਣ ਤਿੰਨ ਵਾਲੇ ਆ, ਇੰਨੀ ਚੌੜੀ 'ਚ ਫਿਰਦੇ ਆ, ਤੂੰ ਦੇਖ ਲੈ। ਇੰਨੇ ਚੌੜੇ ਵਿੱਚ।
ਕਿੰਨੇ ਚੱਲਤਾ?
ਤੇ ਤੇਰੇ ਤਾਂ ਬਹੁਤ ਘੱਟ ਆ ਸਰੋਂ।
ਖੋਲ ਦੇਣਾ ਮੈਂ ਦੋ।
ਖੋਲ ਕੇ ਨਾ ਦੋ ਕਰ ਲੈ ਨੇੜੇ।
ਦੋ ਕਰ ਦੇਣਾ।
ਕਿਆ ਸਰੋਂ? ਨਹੀਂ, ਐਂ ਕਰੀਂ, ਬੜੇ ਤਿੰਨ ਖੋਲ ਦੇ, ਜਿੱਥੇ ਆਪਾਂ ਦੋ ਛੋਟੇ ਲਾਏ ਵੇ ਤੇ ਮੈਂ ਖੋਲੇ ਜਿਹੜੇ, ਉਹ ਲਾ ਲਾ।
ਇਹਨੇ ਸਰੋਂ ਫੇਰਨਾ।
फिर तो बंदा तो नहीं चाहिए कल।
ਲੈ।
फेर लो जाओ। हैं?
ਛੇੜਦਾ ਤੈਨੂੰ।
बंदा नहीं लेगा।
ਆਪੇ ਫੇਰ ਲੈਣੀ ਨੇ ਬੰਦਾ।
सुबह से रोरा पा रहा था, बंदा दे, लंबरदार पीछे पड़ा हुआ।
तिरपाली लेके देख लो।
ਲੜਾਈ ਹੋਣੀ ਸੀ ਲੰਬੜਦਾਰ ਦੀ ਅੱਜ।
वो कालू दे देगा बंदा। कानू तिरपाली लेके चल दिया।
ਝੂਠ ਬੋਲੀ ਜਾਂਦਾ ਸਾਲਾ। ਬੋਲਾ ਹੋਰ ਪਾਸੇ ਭੇਜਤਾ, ਨਾ ਮੇਰੇ ਕੋਲ ਭੇਜਿਆ, ਨਾ ਇਹਦੇ ਕੋਲ ਭੇਜਿਆ।
ਕਹਿੰਦਾ ਪੰਮੇ ਨੇ ਗੱਠੇ ਲਾਉਣੇ, ਮੈਂ ਕਿਹਾ ਲਾ ਲਓ, ਪਰਸੋਂ ਦੇ ਦਿਓ। ਕਹਿੰਦੇ ਠੀਕ ਆ, ਭੇਜਤਾ ਹੋਰ ਦੇ।
ਹਾਂ। ਮੈਂ ਇੱਥੇ ਸਵੇਰੇ ਕਿਹਾ, ਮੈਂ ਬੋਲਾ ਨਹੀਂ ਆਇਆ, ਵੀ ਤੁਸੀਂ ਚਾਰੇ ਆਏ। ਕਹਿੰਦਾ ਉਹ ਤਾਂ ਹੋਰ ਪਾਸੇ ਭੇਜਤਾ ਜੀ। ਦੇਖ ਲੈ, ਨਾਲੇ ਮੈਂ ਕਹਿ ਕੇ ਗਿਆ ਰਾਤ ਆ ਕੇ ਵੀ ਬੋਲਾ ਨਾ ਹੋਰ ਪਾਸੇ ਭੇਜੀਂ।
चलो, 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 चलो।
वो तो तीन
ਇਹ ਗੱਲ ਤਾਂ ਕੁਛ ਨਹੀਂ ਲਾਈਨਾਂ ਲੱਗੀਆਂ ਹੈ, ਦੂਈ ਗੱਲ। ਮੋਟੀ ਦੀ ਪਨੀਰੀ ਉਹ ਮੈਂ ਦੇਖ ਲਿਆ ਤਾਂ।
बहुत मोटी थी ये, देखो, सब्जी बनाने वाले काम।
ਉਹਦਾ ਘਾਟੇ ਵਾਲਾ ਕੰਮ ਤਾਂ ਮੈਂ ਦੇਖ ਲਿਆ ਤਾਂ। ਮੈਂ ਚੱਲ ਮੈਂ ਇੱਕ ਕਿਆਰਾ ਲੈ ਲਿਆ ਤਾਂ ਊਂ। ਮੈਂ ਕਿਹਾ ਖਾਣ ਨੂੰ ਵੈਰਾਈਟੀ ਵਧੀਆ ਉਹ ਆਰਕੇ ਦੀ। ਚੱਲ ਦੇਖਦੇ ਆ ਹੁਣ ਕਿੰਨਾ ਕੁ ਲੱਗਦਾ। ਇਹ ਪ੍ਰੋਜੈਕਟ ਤਾਂ ਮੈਨੂੰ ਮਹਿੰਗਾ ਹੀ ਪੈਂਦਾ ਲੱਗਦਾ।
सस्ती है लेकिन महंगा पड़ता सस्ती लिया है नहीं।
ਹੈ। ਨਾ ਨਾ, ਆ ਵੀ ਮਹਿੰਗਾ ਹੀ ਪੈਂਦਾ ਲੱਗਦਾ। ਪਿਆਜ਼ ਲਵਾਈ ਤੁਹਾਡੀ, 3 ਦਿਨ ਤਾਂ ਤੁਸੀਂ ਲਾ ਦੇਣੇ। ਉਹ ਦੇਖ ਲਾ, ਉੱਪਰ ਚੱਲਦੀ ਆ ਪੈਰ। ਕਿ ਪਿਆਜ਼ ਪਰਾਂ ਰੱਖੇ, ਦੇਖ ਕੇ ਤੁਰੇ। ਚੱਲ। ਮੋਟੀ ਪਨੀਰੀ ਗੱਲ ਤੇ ਏਰੀਆ ਘੱਟ ਲੱਗੇ, ਬਰੀਕ ਗੱਲ ਬਹੁਤ ਲੱਗਿਆ। ਇੱਕ ਮੋਟੀ ਲਿਆਇਆ ਤਾਂ ਕਿਆਰਾ, ਉਹਦੇ ਗੱਲ ਤਾਂ ਕੁਛ ਨਹੀਂ ਲੱਗਿਆ ਉੱਥੇ ਤੱਕ ਲਾਈਨਾਂ। ਮੈਨੂੰ ਐਂ ਉਮੀਦ ਆ ਵੀ ਜਿਕਣਾ ਬਰੀਕ ਪਨੀਰੀ ਵਾਲੀ ਲਾਈਨਾਂ ਤੀਆਂ ਜਿਹੜੀਆਂ, ਉਹਦੇ ਗੱਲ ਵੀ ਅੱਠ ਕਿਆਰਿਆਂ ਗੱਲ ਮੇਰਾ ਸਾਰਾ ਲੱਗ ਜਾਣਾ ਤਾਂ। ਹੁਣ ਅਸੀਂ ਚਾਰ ਕਿਆਰੇ ਲਿਆਏ ਤੇ ਅੱਧਾ ਕੁ ਲੱਗੂਗਾ। ਬਾਕੀ ਦੇਖਦੇ ਆ ਕਿੰਨਾ ਕੁ ਲੱਗਦਾ, ਕਿੰਨਾ ਕੁ ਨਹੀਂ। ਅੱਧੇ ਕੁ ਦੀ ਉਮੀਦ ਆ ਮੈਨੂੰ ਵੀ ਅੱਧਾ ਕੁ ਲੱਗ ਜਾਊਗਾ ਕੱਲ੍ਹ ਨੂੰ। ਬਾਕੀ ਕੱਲ੍ਹ ਨੂੰ ਪਤਾ ਲੱਗੂਗਾ ਜੀ। ਹੁਣ ਅੱਜ ਦਾ ਕੰਮ ਇੱਥੇ ਤੱਕ ਹੀ ਪੁੱਜਿਆ ਹਲੇ। ਢਿੱਲੋਂ, ਇਹਦੇ ਗੱਲ ਤਾਂ ਪੰਜੇ ਲਾਈਨਾਂ ਵੀ ਨਹੀਂ ਲੱਗੀਆਂ ਹੈ। ਤਿੰਨ ਲਾਈਨਾਂ ਲੱਗੀਆਂ, ਸਿਰੇ ਤੱਕ ਲਾਉਂਦੇ ਜੇ, ਆ ਵੀ ਅੱਧੀਆਂ ਲੱਗੀਆਂ।
ये भी उठियो तक दोहे रह गया।
ਤੇ ਮੋਟੀ ਪਨੀਰੀ ਉੱਪਰ ਤੇ ਵੱਢ ਕੇ ਨਹੀਂ ਲਾਈ, ਤੈਨੂੰ ਵੱਢ ਕੇ ਕਿਹਾ ਤਾਂ ਨਾਲੇ ਮੈਂ।
ਵੱਢ ਕੇ ਲਾਇਆ ਵਾ।
ਹਾਂ, ਇੱਕ ਨਾ ਤੋੜ ਲਿਆ ਕਰ, ਜਿਕਣਾ ਤੋੜੀ ਆ।
12 वाला तोड़े ठीक रहने तो गिर जाता है।
ਛੋਟੀ ਵੀ ਤੋੜ ਲਿਆ ਕਰ ਉੱਪਰ ਤੇ ਮਾੜੀ ਜੀ, ਕੋਈ ਚੱਕਰ ਨਹੀਂ, ਵਧੀਆ ਲੱਗਦੀ ਤੋੜੀ ਵੀ।
ਇਹਦੇ ਕਾ ਅੱਧਾ ਲੱਗ ਜੂ।
हाँ, इतना तो होना तो चाहिए।
ਚੱਲ ਅੱਧਾ ਲੱਗ ਜੂਗਾ ਜੀ ਇਹਦੇ ਕਾ ਸਾਡੀ ਜਿਹੜੀ ਲਿਆਂਦੀ ਗੱਲ। ਬਾਕੀ ਇੱਕ ਅੱਧਾ ਕਿਆਰਾ ਆਪਣੀ ਪਨੀਰੀ ਕਾ ਲੱਗ ਜੂ।
हाँ जी।
ਬਾਕੀ ਰਹਿਣ ਦੇਣਾ ਫਿਰ, ਹੋਰ ਕੀ ਕਰਨਾ ਹੁਣ। ਉਹ ਕਿਹੜਾ ਦੁਬਾਰਾ ਜਾਊਂਗਾ ਕਿ ਬੀਜ ਲੈਣ।
जगदीश सरदार गया कि नहीं?
ਚੱਲ ਦੇਖਦੇ ਆ। ਪਾ ਦੇ ਪਾ ਦੇ ਰੇ ਚੰਗੀ ਤਰ੍ਹਾਂ। ਲੋ ਜੀ, ਭੋਲੂ ਬਾਈ ਨੇ ਲਾਤਾ ਕਣਕ ਨੂੰ ਵਾਢਾ, ਜਿਹੜੀ ਵਿੱਚ ਪਪੂਲਰ ਵੇਚੇ ਵੇ ਆ। ਹੈਂ। ਲਾਤਾ ਵਾਢਾ ਕਣਕ ਨੂੰ ਫਿਰ।
4 ਦਿਨ ਪਾ ਦੇਣੀ ਆ ਫਿਰ।
ਨਾ ਨਾ, ਵਧੀਆ ਖਰਾਬ ਹੀ ਹੋਣੀ ਆ।
ਹਾਂ, ਤਿੰਨ ਚਾਰ ਕੁ ਕਿਆਰੇ ਪਾ ਕੇ ਦੇਣੇ ਨੇ।
ਇਹ ਹਿਸਾਬ ਅੱਠ ਕੁ ਦਿਨੇ ਪੈਣੀ, ਇੱਕ ਕਿਆਰਾ ਰੋਜ਼ ਦਾ ਜੇ ਪਾਉਣ ਲੱਗੇ ਆ।
ਹਾਂ।
ਆ ਇੱਕ ਕਿਆਰਾ ਹੀ ਵੱਢਤਾ ਸਮਝ ਲਾ।
ਹਾਂ, ਮਾੜੀ ਸੀ ਇੱਧਰ।
ਸੋਹਣੀ ਆ ਫੇਰ ਵੀ।
ਹਾਂ।
ਚੱਲ।
ਖਰਾਬ ਹੋ ਜਾਣੀ, ਮੈਂ ਤਾਂ ਲੱਗਿਆ ਹਾਂ ਵੱਢੀ ਡੰਗਰਾਂ।
ਨਾ ਨਾ, ਠੀਕ ਆ, ਫਿਰ ਉਹਨਾਂ ਨੇ ਬੂਟੇ ਵੀ ਪੱਟਣੇ ਆ।
ਹਾਂ।
ਖਰਾਬ ਕਰਕੇ ਫਾਇਦਾ ਕਿਆ?
ਉਹੀ ਗੱਲ ਹੈ।
ਟਾਲ ਪਰ ਜਾਣੇ ਵਾਲੀ ਹੈ ਨਹੀਂ ਹਲੇ।
ਟਾਲ ਪਰ ਨਹੀਂ ਹਾਲੇ, ਉਹਨਾਂ ਫਿਰ 5-7 ਦਿਨ ਮਤਲਬ ਆ ਜਾਣਾ, 10-15 ਤਰੀਕ ਦੇ ਪਹਿਲਾਂ ਪਹਿਲਾਂ ਵਿਹਲਾ ਕਰ।
ਉਹੀ ਕਹਿੰਦਾ ਜੇ ਮਹੀਨਾ ਹੋਰ ਖੜ ਜਾਂਦੀ ਫਿਰ ਟਾਲ ਵਾਲੀ ਹੋ ਜਾਣੀ ਸੀ।
ਹੋ ਜਾਣੀ ਸੀ।
ਨਹੀਂ ਤਾਂ ਹੁਣ ਤਾਂ ਇੱਕ ਕਿਆਰੇ 'ਚ ਦੋ ਪੰਡਾਂ ਹੋਣੀਆਂ।
ਦੋ ਵੀ ਬਹੁਤ ਆ ਜੇ ਹੋ ਜਵੇ।
ਆਹ, ਡੇਢ ਕੁ ਦੋ ਪੰਡਾਂ ਹੋਣੀਆਂ।
ਚੱਲ ਡੰਗਰਾਂ ਨੂੰ ਪਾਊ 4 ਦਿਨ।
ਨਾ ਨਾ, ਠੀਕ ਆ, ਹੋਰ ਕੀ, ਹਰਿਆਈ ਹੈਗੀ ਆ। ਖਰਾਬ ਜ਼ਰੂਰੀ ਕਰਨੀ ਆ।
ਉਹਨਾਂ ਤੇ ਦਿਹਾੜੀ ਮਾਰਨੀ ਪੱਟ ਕੇ।
ਕਿਹਨਾਂ ਨੇ? ਬੂਟੇ?
ਹਾਂ।
ਹਾਂ, ਬੂਟੇ 2 ਦਿਨ ਲਾ ਦੂ ਬਸ।
ਹਾਂ।
ਫਿਰ ਹੁਣ ਉਹਨਾਂ ਨੇ ਮਾਲ ਜ਼ਿਆਦਾ ਭੇਜਦੇ ਯਾਰ ਉਹ, ਤਾਂ ਹੀ ਕੋਈ ਬਣਨਾ। ਜੇ ਹੁਣ ਇੱਕ ਕਿੱਲੇ ਨੂੰ 5-6 ਦਿਨ ਲਾਉਣ ਲੱਗੇ, ਫਿਰ ਤਾਂ ਉਹਨਾਂ ਦਾ ਸਰ ਲਿਆ ਹਫਤਾ।
ਭਈਆ ਰੱਖਾਂ ਕਿ ਨਾ ਰੱਖਾਂ ਉਹਨੂੰ? ਰੱਖ ਲੈਣਾ ਨੇ।
ਹੁਣ ਕੱਲ ਦਾ ਨਾ ਰੁਕ ਜਾ।
ਹਾਂ।
ਪਰਸੋਂ ਨੂੰ ਲੈ ਲਈ।
ਕੱਲ ਨੂੰ ਫੇਰ ਉਹਨੇ ਉਹਦੇ ਚਲੇ ਜਾਣਾ।
ਨਾ, ਮੈਂ ਰੱਖਣਾ ਕੱਲ ਤੋਂ, ਜੇ ਛਿੱਤਰ ਨਾ ਫਿਰ। ਮੈਂ ਕੱਲ ਦੇ ਦਿਨ ਚ ਸਾਰਨਾ ਆਪਣਾ ਸਾਰਾ ਕੱਲ ਨੂੰ ਜਿੰਨਾ ਹੈਗਾ ਬਸ।
ਪਿਆਜੇ ਨਾ ਤੂੰ ਜਾਣ ਦਿੰਦਾ।
ਮੈਨੂੰ ਯਾਰ ਪਤਾ ਹੀ ਬਾਅਦ ਚ ਲੱਗਿਆ, ਮੈਂ ਕਿੱਥੇ ਜਾਣ ਦੇਣਾ ਤਾ।
ਛੱਡਿਆ ਤਾਂ ਕੱਲ ਵੀ ਚੱਲ ਇਹਦੇ।
ਉਹ ਮੈਂ ਕਿੱਥੇ ਜਾਣ ਦੇਣਾ ਤਾ ਜੇ ਮੇਰੇ ਕੋਲ।
ਕਿੱਥੇ ਜਾਣ ਦੇਣਾ ਤਾ?
ਮੈਂ ਤਾਂ ਸਮਾਂ ਲੜਿਆ ਉਹਦੇ ਘਰ, ਮੈਂ ਕਿਹਾ ਲਿਆ ਹੀ ਨਹੀਂ ਬੋਲੇ ਨੂੰ, ਕਹਿੰਦਾ ਉਹ ਤਾਂ ਉੱਧਰ ਚਲੇ ਗਿਆ। ਫਿਰ ਮੈਂ ਹੁਣ ਉੱਥੇ ਉਹਦੇ ਕਿੱਥੇ ਚੱਕ ਕੇ ਲਿਆਉਂਦਾ ਕੰਮ ਹਟਾ ਕੇ, ਜਾਂ ਵੀ ਇਹ ਤਾਂ ਮੇਰੇ ਕੋਲ ਆਇਆ ਜਦ ਦਿਹਾੜੀ ਪਰ।
ਕਰ ਲਾ, ਮੈਂ ਗੁੱਡ ਦਾ ਜਿੰਨਾ ਕੁ ਗੁੱਡ ਹੋਊਗਾ।
ਪਰਸੋਂ ਨੂੰ ਇੱਕ ਰੱਖ ਕੇ ਬਸ, ਕੱਲ ਨੂੰ ਮੈਂ ਨਿਬੇੜ ਦੇਣਾ ਜਿੰਨਾ ਹੈਗਾ। ਫਿਰ ਪਰਸੋਂ ਨੂੰ ਦੋ ਮੈਂ ਰੱਖ ਲੂੰਗਾ, ਇੱਕ ਅੱਧਾ ਤੂੰ ਰੱਖ ਲਈ, ਇੱਕ ਦੋ ਉੱਧਰ ਚਲੇ ਜਾਉਂਗੇ।
ਆਹੋ, ਇਹ ਤਾਂ ਹੈ।
ਪਰਸੋਂ ਨੂੰ ਕਿਹੜੇ ਇੱਕ ਦਿਨ ਚ ਇਹਨਾਂ ਨੇ ਸਾਰਾ ਕੁਝ ਕਰ ਦੇਣਾ। ਆ ਬੂਟਾ ਦੇਖ ਕੇ ਜਗੜਾ ਸਾਲਾ ਪਹਿਲੇ ਨੰਬਰ ਵਾਲਾ।
ਕੁਇੰਟਲ ਦਾ ਹੋਣਾ 4-5 ਦਾ, 4 ਦਾ ਤਾਂ ਹੈ ਉਹ।
ਬਹੁਤ ਤਕੜਾ ਇਹ।
ਐ ਤਾਂ ਵਿੱਚ ਵਿੱਚ ਤਕੜੇ।
ਹਾਂ ਹਾਂ, ਉਹਨਾਂ ਬੂਟੇ ਠੀਕ ਆ ਸਾਰੇ, ਤਾਂ ਹੀ ਪੈਸੇ ਲੱਗੇ ਆ।
ਪੈਸੇ ਲਾ ਗਏ ਉਹ। ਹੋਰ। ਘਾਟੇ ਵਾਲਾ ਕਾਟੇ ਤੇ ਲਾਈਨ ਕਹੀ ਖੜੀ।
ਉਹ ਕਿਤੇ ਬਿਨਾਂ ਬੂਟਿਆਂ ਦੇ ਪੈਸੇ ਲਾ ਗਏ ਉਹ।
ਪਾਸੇ ਚਾਰ ਪੰਜ ਲਾਈਨਾਂ ਬਹੁਤ ਤਕੜੀਆਂ।
ਹੁਣ ਉਹ ਗੁੜ ਦਾ ਅੱਧ ਵਿਚਾਲੇ ਛੱਡਤਾ। ਚੱਲ ਦੇਖ ਤਾਂ।
ਵਾਹ, ਹੁਣ ਆ ਕੱਖ ਆ ਗਏ ਕੱਖਾਂ ਨੂੰ।
ਚੱਲ ਕੋਈ ਨਹੀਂ, ਕੱਖ ਵੀ ਪਾ ਲਈ। ਕਿੰਨਾ ਕੁ ਗੁੜ ਤਾ?
ਦੋ, ਇੱਕ ਦੋ ਲੈ, ਚਾਰ ਲਾਈਨਾਂ ਗੁੱਡੀਆਂ, ਫਿਰ ਕੰਪਨੀ ਵਾਲੇ ਆ ਗਏ।
ਜੱਦਾ ਉੱਤੀ ਛੱਡ ਕੇ ਗਿਆ ਵਾ।
ਹੋਰ।
ਉਹ ਵਧੀਆ ਗੁੱਡ ਹੁੰਦਾ।
ਗੁੱਡ ਵਧੀਆ ਹੁੰਦਾ ਉਹਦੇ ਨਾਲ।
ਜੇ ਨਾ ਤੂੰ ਇੱਕ ਵਾਰੀ ਟੌਪਿਕ ਮਾਰ ਦਿੰਦਾ ਇਹਦੇ ਉੱਪਰ।
ਇਹਦੇ ਵਿੱਚ ਗੁੱਲੀ ਡੰਡਾ ਹੈ। ਐਦਾਂ ਨਹੀਂ ਹੋ ਰਹੇਗਾ।
ਸਰੋਂ ਤੇਰੀ ਜੰਮੀ ਵੀ ਬਹੁਤ ਵਧੀਆ।
ਹਾਂ, ਇਹ ਜਿੱਥੇ ਉਹ ਬੂਟੇ ਨਹੀਂ ਹੈਗੇ, ਉੱਥੇ ਦੇਖ ਲੈ ਕਿੱਥੇ ਮਾਰਦੀ ਹੈ।
ਸਰੋਂ ਦੇ ਲੈ ਫੇ, ਬੂਟਿਆਂ ਦਾ ਤਾਂ ਫਰਕ ਹੈਗਾ ਹੀ ਆ ਯਾਰ।
ਉਹ ਪਰਾਂ। ਬੂਟਾ ਤਾਂ ਦੇਖ ਲਾ।
ਆਹ ਦੇਖ ਲੈ, ਉਰੇ ਬੜੇ ਬੂਟੇ ਆ, ਉਰੇ ਜ਼ਿਆਦਾ ਦਬੀ ਵੀ ਆਹ।
ਹਾਂ, ਇਹਨਾਂ ਦਾ ਸ਼ੌਰਾ ਹੈ।
ਸ਼ੌਰਾ ਉਹ ਪਰਾਂ ਗੱਬੇ ਛੋਟੇ ਆ, ਉਹ ਪਰਾਂ ਹੈ ਹੀ ਨਹੀਂ ਬੂਟੇ, ਉੱਥੇ ਦੇਖ ਲੈ ਕਿੰਨੀ ਤਕੜੀ ਆ।
ਐਂ ਦਾ ਔਖਾ ਨਹੀਂ ਕੰਮ, ਜਿਹੜੀ ਲਾਉਂ ਲਾ। ਇੱਥੇ ਪੈਕ ਕਰ, ਜਿਹੜਾ ਹੋਇਆ ਜਾ ਉਹਨੂੰ ਐ ਫੜ ਦਿੰਦੇ ਨੇ ਕੱਪੜ ਜਿਹਾ ਸਾਲਾ।
ਇੱਕ ਬੜੀ ਲਾਤੀ, ਦੋ ਛੋਟੀਆਂ ਲਾਤੀਆਂ ਨਾ। ਹਾਂ, ਬਸ ਤੈਨੂੰ ਇਹੀ ਕਿਹਾ ਤਾਂ। ਪੱਤਿਆਂ ਦਾ ਸੁੱਖ ਵੀ ਆ ਉਹਦੇ ਪਪੂਲਰਾਂ ਦਾ, ਪੱਤਿਆਂ ਦਾ ਦੁੱਖ ਵੀ ਆ।
ਹਾਂ, ਆਹੋ, ਇਹ ਤਾਂ ਹੈ ਹੋ ਗਿਆ।
ਇਹ ਕੱਖ ਨੇ ਤੈਨੂੰ ਘੱਟ ਤੰਗ ਕਰਨਾ, ਜਿਹੜਾ ਗੁੱਲੀ ਡੰਡਾ ਏ ਉਹਨੇ ਜ਼ਿਆਦਾ ਤੰਗ ਕਰਨਾ।
ਹਾਂ ਹਾਂ, ਜਾਂ ਇਹਨੇ ਟੱਪ ਜਾਣਾ ਸਾਲੇ ਨੇ।
ਇਹਨੇ ਤਾਂ ਢਾ ਲੈਣਾ ਇਹ। ਇਹ ਕੀ ਸਰੋਂ ਨੇ ਇਹ ਤੇਰਾ 10 ਦਿਨ ਤੱਕ ਢਾ ਲੈਣਾ ਇਹ ਕੱਖ ਜਿਹੜਾ ਮਾੜਾ ਮੋਟਾ ਹੈਗਾ ਏ।
ਰਾਤੀ ਐ ਹੋ ਗਈ ਜੇ ਮੈਂ ਪਹਿਲੇ ਹੀ ਫੇਰ ਦਿੰਦਾ।
ਹਾਂ, ਜਦ ਛੋਟਾ ਤਾਂ ਨਾ ਜਦ।
ਹਾਂ, ਸਾਲਾ ਹੁਣ ਦੇਖਣ ਲੱਗ ਗਿਆ, ਮੈਨੂੰ ਬੁਰਾ ਬੁਰਾ ਜਿਹਾ ਲੱਗਦਾ ਤਾ, ਤਾਂ ਫਿਰ ਮੈਂ ਕਿਹਾ ਭਈਆ ਰੱਖ ਲੈਂਦਾ।
ਨਾ ਨਾ, ਵਧੀਆ ਬਣ ਗਿਆ। ਹਾਂ, ਕਣਕ ਵੀ ਜੰਮਿਆ ਹੀ ਐਨ।
ਜੰਮ ਤਾਂ ਆਈ ਸਾਲੀ ਹੋ ਜੂਗੀ।
ਹੋਇਆ ਹੋਣੀ ਮੇਰੀ ਤਾਂ ਇੱਕੋ ਦਿਨ ਦੀ ਆਪਣੀ, 2 ਦਿਨ ਦਾ ਫਰਕ ਆ। ਬੀਜ ਕਿਤੇ ਥੋੜਾ ਪਾਇਆ ਪਤਾ।
ਬੀਜ ਦਾ ਪਾਇਆ ਹੋਇਆ ਉਹ ਹੈ ਨਾ ਫਿਰ।
ਹਾਂ,
ਪਾਉਣੀ ਡੰਗਰਾਂ ਨੂੰ ਪਾਉਣੀ ਪੈਣੀ।
ਡੰਗਰਾਂ ਨੂੰ ਕਾਸੀ ਨੂੰ ਕੰਮ ਆਉਂਗੀ ਉਹ।
ਨਾ, ਇਹ ਤਾਂ ਹੋ ਗਈ ਪਰ ਭਰਾ ਵੀ ਸੋਹਣੀ ਹੋ ਗਈ।
ਕਾਸੀ ਨੂੰ ਤਾਂ ਕੰਮ ਆਉਂਗੀ ਉਹ। ਕਣਕ ਡੰਗਰਾਂ ਨੂੰ ਪਾ ਕੇ ਬਾਅਦ ਚ ਮੱਕੀ ਬੀਜ ਲਈ, ਜੇ ਵੀ ਹੋਰ ਮੱਕੀ ਬੀਜ ਹੋ ਜਾਣੀ ਤੇਰੀ, ਬਾਜਰਾ ਬੀਜ ਹੋ ਜਾਣਾ ਗੇਤਾ।
ਆਹੋ, ਇਹ ਤਾਂ ਹੈ।
ਹੋ।
ਹਾਂ,
ਇੱਕ ਹੋਰ ਵੀ ਆ, ਥੋੜਾ ਖੇਤ ਗਿੱਲਾ ਵੀ ਆ।
ਇਹ ਰੇਤ ਵਾਲਾ ਆ ਇਹ ਚੱਲਦੀ।
ਜੇ ਕਿਤੇ ਸੁੱਕਾ ਹੁੰਦਾ ਨਾ ਥੋੜਾ ਜਿਹਾ, ਭੁਰਭੁਰਾ ਜਿਹਾ, ਫੇਰ ਬਹੁਤ ਵਧੀਆ ਗੁੱਡ ਹੋਣਾ ਤਾਂ।
ਹਾਂ ਹਾਂ, ਫੇ ਊਂ ਆ ਹੁਣ ਰੇਤਲੇ ਦੀ ਸੋਹਣੀ ਆ ਹੋ ਜਾਂਦੀ ਸਾਫ।
ਆ ਉੱਥੇ ਜਿਹੜੀ ਆਪਾਂ ਦੁਬਾਰਾ ਬੀਜੀ ਦੀ ਜੰਮੀ ਨਹੀਂ ਤੀ ਹਨਾ।
ਹਾਂ, ਦੁਬਾਰੇ ਆ ਜਿਹੜੀ ਘਰ ਵਾਲੀ ਆ, ਇਹਦਾ ਪਤਾ ਲੱਗੂਗਾ ਦੇਖਣੇ ਇਹ।
ਨਹੀਂ, ਆ ਤੇਰਾ ਬੀਜ ਵੀ ਵਧੀਆ ਲੱਗਦਾ ਮੈਨੂੰ। ਇਹ ਕਿਹੜਾ ਬੀਜ ਤਾਂ ਇਹ?
ਹਾਈ ਉੱਲਾ।
ਤਾਂ ਹੀ ਫੜਕਾ ਮਾਰਦਾ 400 ਰੁਪਏ ਕਿਲੋ ਵਾਲਾ, ਨਾ ਸੌਰੀ, 1500 ਰੁਪਏ ਕਿਲੋ ਵਾਲਾ।
1500। ਹਾਂ।
ਤਾਂ ਹੀ ਤਾਂ ਫੜਕਾ ਮਾਰਦਾ, ਮੈਂ ਵੀ ਕਹਾਂ ਵੀ ਵਧੀਆ ਬੀਜ ਖੜਾ।
ਹੂੰ।
ਹੁਣ ਇਹ ਸਰੋਂ ਤੇਰੀ ਇੱਕ ਨੰਬਰ।
ਨੰਬਰ ਤਾਂ ਹੈਗੇ, ਹੁਣ ਬਾਕੀ ਨਿਕਲੇ ਤੇ ਪਤਾ ਲੱਗੂਗਾ।
ਚਲੋ ਨਿਕਲਣਾ ਤਾਂ ਹੁਣ ਬੂਟਿਆਂ ਵਿੱਚ ਬੋਲੂ ਬਾਈ, ਇਹੋ ਜਿਹੀ ਆ ਜਿਹੇ ਜਿਹਾ ਹੁਣ ਛੌਰਾ ਫਰਕ ਪਾਉਂਦਾ ਏ, ਫੇਰ ਵੀ ਵਧੀਆ ਹੋਇਆ ਹੋਣੀ।
ਨਾ, ਇਹ ਤਾਂ ਵਧੀਆ ਹੋ ਜਾਣੀ ਆ ਜਾਂ ਧੁੱਪ ਨਹੀਂ ਨਾ ਪਈ।
ਹਾਂ,
ਧੁੱਪ ਪਈ ਤੇ ਹੁਣ ਸਪਰੇਅ ਸਪਰੂ ਡਾਏ ਦੀ ਡਾਏ ਦੀ ਮਾਰੂੰਗਾ।
ਟੌਪਕ ਊਂ ਵੀ ਮਾਰਦੀ ਇਹਨੂੰ ਇੱਕ ਇੱਕ ਟੌਪਕ ਦੀ ਪੂਰੀ ਸਲਫਰ ਪਾਤਾ।
ਸਲਫਰ ਦੀ ਤਾਂ ਕਰਤੀ ਸਪਰੇਅ।
ਸਲਫਰ ਜ਼ਰੂਰੀ ਹੈ ਇਹਨੂੰ ਸਰੋਂ ਨੂੰ।
ਤੇ ਉਹ ਐਂ ਟੌਕ ਮਾਰ ਤਾਂ ਦਈਏ, ਕਈ ਵਾਰੀ ਉਹਦੇ ਵੀ ਸੰਕੋਰ ਆ ਜਾਂਦੀ ਹੈ।
ਕਾਹਤੇ ਸੰਕੋਰ ਆਜੂ?
ਫਿਰ ਗੋਭੀ ਸਰੋਂ ਨੂੰ ਨਾ ਚੱਕ ਦੇਵੇ।
ਟੌਪਕ ਚ ਸੰਕੋਰ ਕਿੱਥੇ ਤੇ ਆਜੂ?
ਹੁੰਦੀ ਕਹਿੰਦੇ ਆਉਣ ਦੀ ਆ। ਹਾਂ
ਜੇ ਉਹ ਤੂੰ ACM ਨਹੀਂ ਲਿਆਉਂਗਾ ਤਾਂ ਆਉਣੀ ਆ।
ਹਾਂ,
ਕੱਲੀ ਟੌਪਕ ਲੈ ਕੇ ਆਈ ਨਾ, ਜਿਹੜਾ ਗੁੱਲੀ ਡੰਡਾ ਤੇਰਾ ਮਾਰ ਲੈਣਾ ਉਹਨੇ, ਹੋਰ ਨਹੀਂ ਕੋਈ ਵੀ ਲਿਆਈ।
ਪਨੀਰੀ ਦਾ ਤਾਂ ਮੈਨੂੰ ਔਖਾ ਹੀ ਲੱਗਦਾ, ਅੱਧਾ ਕਿੱਲਾ ਮਸਾਂ ਲੱਗਣਾ।
ਅੱਜ ਜਿੰਨਾ ਲੱਗਦਾ ਸਿੱਧੇ ਲਾ ਦੇ ਕੀਲਾ ਲੱਗ ਜਾਣਾ, ਹੋਰ ਕਿਆ।
ਅੱਧਾ ਕਿੱਲਾ ਵੀ ਨਹੀਂ ਲੱਗਣਾ, ਅੱਧਾ ਕਿੱਲਾ ਵੀ ਸਾਡੇ ਵਾਲੀ ਆ ਕਿਆਰੇ ਲਾ ਕੇ ਦੋ ਤਾਂ ਲੱਗਣਾ ਹੈ।
ਹਾਂ, ਸਿੱਧਾ ਲਾ ਦੇ ਕੀਲਾ ਲੱਗ ਜਾਣਾ। ਐ ਸਿੱਧਾ ਲਾ ਦੇ,
ਆਏਂ ਤਾਂ ਖਾਸਾ ਛਿੱਦਾ ਹੀ, ਪਰ ਹੁਣ ਅੱਧਾ ਕਿੱਲਾ ਹੀ ਲਾਉਣਾ ਜਿੰਨਾ ਲੱਗ ਗਿਆ ਯਾਰ, ਖਰਚਾ ਹੀ ਸਾਲਾ ਬਹੁਤ ਆ ਜਾਣਾ ਹੈ।
ਭਿੰਡੀ ਲਾ ਦੇ, ਭਿੰਡੀ ਲਾ ਦੇ, ਹੋਰ ਕੁਛ ਲਾ ਦੇ।
ਉਹ ਭਿੰਡੀ ਦੇਖ ਲਾਂਗੇ, ਖਰਚਾ ਬਹੁਤ ਆ ਜਾਣਾ।
ਖਰਚਾ ਤਾਂ ਫਿਰ ਆਉਂਦਾ ਹੀ ਹੈ।
ਉਹ 5000 ਦੀ ਪਨੀਰੀ ਆ ਗਈ, 5000 ਰੁਪਈਆ ਮੈਨੂੰ ਲੱਗਦੀ ਲੇਬਰ ਦਾ ਅੱਧੇ ਕਿੱਲੇ ਪਰ ਲਾ ਲਾ। 5000 ਰੁਪਏ ਪਨੀਰੀ, 5000 ਰੁਪਏ ਲੇਬਰ, 10,000 ਹੋ ਗਿਆ।
ਲੈ ਲੇਬਰ ਵੱਧ ਆ ਜਾਣੀ ਆ।
ਅੱਧੇ ਕਿੱਲੇ ਨੂੰ ਕਿਹਾ ਮੈਂ,
ਹਾਂ,
ਲੇਬਰ ਸਾਲਾ ਬਹੁਤ ਖਰਚਾ।
ਉਹ ਤਾਂ ਹੈ।
ਇਹਦਾ ਮਸ਼ੀਨ ਹੀ ਚਾਹੀਦੀ ਆ, ਫੇਰ ਤਾਂ ਲੋਟ ਆ ਉਹਦੇ ਗਾਣੇ।
ਲਾਉਣੇ ਵਾਲੇ
ਹਾਂ, ਮਸ਼ੀਨੀ ਯੁੱਗ ਆ ਗਿਆ, ਲੇਬਰ ਵਾਲਾ ਕੰਮ ਚੱਕੇ ਹੀ ਪੈਣਾ ਹੌਲੀ ਹੌਲੀ।
ਫੇਰ ਤੂੰ ਕਣ ਲਿਆ ਕੇ ਡੌਲਾਂ ਪਰ ਬੀਜ ਤਾਂ ਆਪੇ ਜੰਮੇ ਆਉਣਾ ਦਾ।
ਦੂਰ ਦੂਰ ਲਾ ਦਿੰਦਾ ਇੱਕ ਇੱਕ ਡੱਕਾ।
ਹੋਰ ਕਿਆ, ਕਣ ਬੀਜ ਦਿੰਦਾ ਲੈਣਾ ਜਾਂ ਮਾਰ ਕੇ।
ਇਹ ਵੀ ਤੇਰੀ ਗੱਲ ਸਹੀ ਆ, ਇੱਕ ਇੱਕ ਡੱਕਾ ਲਾ ਦੇਣਾ ਤਾਂ।
ਮੈਂ ਕਹਿੰਦਾ ਐ ਨਹੀਂ ਫਿਰ ਇੱਕ ਹੋਰ ਬਈ ਇਹ ਉਹਦਾ ਹੋਰ ਆ ਨਹੀਂ।
ਇਹ ਤਾਂ ਹੋਰ ਆ।
ਛੱਡੀ ਨਾ ਹੁਣ 6 ਵਜੇ ਤੱਕ, 6:30 ਵਜੇ ਤੱਕ, 6 ਵਜੇ ਤੱਕ।
ਲੈ ਇੰਨਾ ਟਾਈਮ ਕਿੱਥੇ ਲਾਉਣਾ ਉਹਨਾਂ ਨੇ, ਅੱਧਾ ਘੰਟਾ ਹੋਰ ਆ। ਉਹਨਾਂ ਦਾ ਐਂ ਤਾਂ ਵੀ ਮੈਂ ਖਰੇ ਰੋਪੜ ਨੂੰ ਚੱਲਿਆ, ਮੈਂ ਇੱਧਰ ਨੂੰ ਆਇਆ ਤਾਂ ਨਾ, ਉਹਨਾਂ ਐ ਵੀ ਕਿਤੇ ਸਰਦਾਰ ਚੱਲਿਆ ਵੀ ਭੱਜੂਗੇ ਛੇਤੀ।
ਹੂੰ ਵੀ ਖਿਸਕੀ ਗਏ ਅਸੀਂ।
ਮੈਂ ਚੱਲਿਆ ਫੇਰ ਉਹਨਾਂ ਕੋਲ ਨੂੰ,
4:30 ਹੋਏ ਆ,
ਉਹ ਕਿ 5 5:30 ਵਜੇ ਛੱਡੂੰਗਾ, ਇੰਨੀ ਲੇਟ ਨਹੀਂ ਲਾਉਣਾ ਉਹਨਾਂ ਨੇ।
6 ਵਜੇ ਛੱਡੀ। ਲੱਗੇ ਰਹਿਣਾ ਤੂੰ ਕੋਲ ਖੜੀ ਜਾਈ ਮਾਰੀ ਜਾਈ ਲੈਣਾ। ਘੰਟਾ 2 ਘੰਟੇ ਦਾ ਉਹਨੇ ਰੋਟੀ ਪਕਾਉਣੀ ਸਵੇਰੋਂ ਲਾਤੇ ਉੱਥੇ। ਮੈਂ ਕਹਿੰਦਾ 10 ਵਜੇ ਗਈ ਹੋਣੀ ਆ।
ਇੱਕ ਜਣ 10 ਵਜੇ ਤੋਂ ਬਾਅਦ ਗਈ ਰੋਟੀ ਪਕਾ ਕੇ ਉਹ। ਚੱਲ ਕੋਈ ਨਹੀਂ।
ਦੇਖ ਲਾ, ਕੋਲ ਖੜ ਕੇ ਹੀ ਲਾਉਂਦੇ, ਨਹੀਂ ਤਾਂ ਗੱਲਾਂ ਮਾਰੀ ਜਾਂਦੇ ਆ।
ਕਰੇਗਾ ਫਿਰ ਰਿਸ਼ਤੇਦਾਰ ਆ ਗਏ ਤੇ ਉੱਥੇ ਤੇਰੇ ਸਾਹਮਣੇ ਟਾਈਮ ਲੱਗ ਗਿਆ 2 ਘੰਟੇ,
ਮੈਂ ਵੀ ਤਾਂ ਹੀ ਰਿਸ਼ਤੇਦਾਰਾਂ ਕਰਕੇ, ਨਹੀਂ ਤਾਂ ਮੈਂ ਗੁੱਡ ਵੀ ਦੇਣੇ ਤੇ ਤਿੰਨ ਕਿਆਰੇ। ਇਹੋ ਜਿਹਾ ਮੂਡ ਬਣਿਆ ਤਾਂ ਫਿਰ ਮੈਂ ਕਿਹਾ ਚੱਲ ਘਰ ਤੇ ਜਦੇ ਮੋਟਰਸਾਈਕਲ ਚੱਕ ਕੇ ਆ ਗਿਆ।
ਆਹੀ ਤਾਂ ਚੱਕਰ ਹੋ ਜਾਂਦਾ ਹੁਣ। ਖਬਰਸਾਰ ਨੂੰ ਆਏ ਗਏ ਫਿਰ।
ਉਹ ਬੁਲਾਉਣੇ ਤੈਨੂੰ ਬੁਲਾਉਣੇ, ਐ ਨਹੀਂ ਕਹਿ ਸਕਦੇ ਵੀ ਉਹ ਰੋਪੜ ਨੂੰ ਗਿਆ ਹੋਇਆ ਉਰੇ ਹੈ ਹੀ ਨਹੀਂ।
ਕੌਣ ਕੌਣ ਬੁਲਾਉਂਦਾ?
ਸਿੰਮੂ ਦਾ ਉਰੇ ਨੂੰ ਆ ਗਿਆ, ਕਹਿੰਦਾ ਤੈਨੂੰ ਘਰ ਬੁਲਾਉਣੇ ਆ।
ਹਾਂ ਅੱਛਾ ਅੱਛਾ।
ਵੀ ਸਾਲੇ ਕੋਈ ਬਹਾਨਾ ਵੀ ਮਾਰਦੇ ਕਰੋ, ਸਿੱਖ ਲਓ ਉਹਦਾ।
ਆਪੇ ਤਾਂ ਤੈਨੂੰ ਫੋਨ ਆਇਆ
ਨਾ ਨਾ, ਮੈਨੂੰ ਘਰਦਿਆਂ ਨੇ ਬੁਲਾਇਆ, ਕਹਿੰਦੇ
ਪਹਿਲਾਂ, ਤੈਨੂੰ ਫੋਨ ਨਹੀਂ ਆਇਆ ਉੱਥੇ ਬੈਠੇ ਨੂੰ ਫੇਰ?
ਉਹ ਤਾਂ ਉੱਥੇ ਬੈਠੇ ਨੂੰ ਆਇਆ ਤਾ, ਬੱਕਰ ਮਾਜਰੇ ਵਾਲਿਆਂ ਦਾ ਆਇਆ ਤਾ। ਉਹ ਕਣਕ ਜੀ ਵੱਢਦਾ ਤਾਂ ਉਹ ਵੀ ਰਹਿ ਗਈ ਫਿਰ।
ਉਹ ਤਾਂ ਹੋ ਹੀ ਜਾਂਦਾ ਫਿਰ, ਟਾਈਮ ਤਾਂ ਲੱਗੇ ਜਾਂਦਾ। ਚੱਲ ਵਧੀਆ ਗੁੱਡ ਹੋ ਗਿਆ ਹੁਣ ਜਿਹੜਾ ਹੋ ਗਿਆ, ਕੱਲ੍ਹ ਨੂੰ ਸਹੀ, ਪਰਸੋਂ ਨੂੰ ਸਿਰੇ ਲਾ ਦੀ।
ਕੱਲ ਨੂੰ ਤਾਂ ਮੈਂ ਗੁੱਡੇ ਦੇਣਾ ਜੇ ਲੱਗ ਗਿਆ।
ਚੱਲ ਫਿਰ ਚੱਲੀਏ, ਤੈਨੂੰ ਪੰਡ ਵੀ ਚਕਾ ਦੇਵਾਂ ਨਾਲੇ।
ਚੱਲ ਚਕਾ ਦੇ।
ਇਹਨੂੰ ਰੱਖ ਦੇ ਉਧਰੇ ਹੁਣ
ਆ ਤਾਂ ਹੁਣ ਕੱਢੂੰਗਾ ਦੋ ਸਾਈਡ, ਉਹ ਪੰਡਾ ਸਿੱਟ ਲੈਣੀਆਂ ਮੈਂ।
ਹੈਂ, ਉਹ ਰਹਿਣ ਦੇ, ਕੱਲ੍ਹ ਨੂੰ ਕੱਢ ਲਈ।
ਚੱਲ ਹੁਣ ਨੀ ਇਹ ਤਾਂ ਅੱਗੇ ਕੱਢਣਾ ਹੁਣ।
ਹਾਂ
ਇਹ ਤਾਂ ਦੋ ਸਾਈਡ ਕਿਆਰਾ ਤਾਂ ਲਾਉਂਗਾ ਹੀ ਸਿਰੇ। ਆ ਦੇ, ਇਹ ਦੋ ਦੋ ਵਾਰੀ ਘੁੰਮ ਜਾਵੇ ਨਾ, ਲੈ
ਦੇਖ ਲਾ, ਮੈਂ ਵੀ ਤਾਂ 2 ਵਾਰੀ ਘੁਮਾਈ ਆ ਉੱਥੇ।
ਸਾਫ਼ ਹੋ ਜਾਣਾ ਐਨ, ਫਿਰ ਤੇਰਾ ਸਾਫ਼ ਵੀ ਹੋ ਗਿਆ ਐਨ ਵਧੀਆ।
ਹਾਂ ਵਧੀਆ ਬਣ ਗਿਆ। ਹੁਣ ਜਿਹੜਾ ਮੇਰਾ ਪਿਆਜ਼ ਤੇ ਬਿਨਾਂ ਰਹਿ ਗਿਆ ਉੱਥੇ ਮੈਂ ਫੇਰ ਘੁਮਾ ਦੇਣੀ, ਉਹਨਾਂ ਨੂੰ ਕਹਿਣਾ ਫੇਰ ਫੇਰ ਤੂੰ ਇੱਕ ਵਾਰੀ ਕਰੇਗਾ।
ਹਾਂ ਹੂੰ
ਹੁਣ ਕਿਆ ਕਿਆ ਦੇਖਾ ਪੈਣਾ। ਹੁਣ ਭਿੰਡੀ ਸੋਚਦੇ ਆ ਵੀ ਚੱਲ ਅੱਧੇ 'ਚ ਭਿੰਡੀ ਲਾ ਦਿੰਦੇ ਆ, ਭਿੰਡੀ ਹਲੇ ਕੀਤੀ ਆ, ਇੱਕ ਪੰਗਾ ਥੋੜੋ ਆ।
ਹਾਂ ਫੇਰ
ਬਹੁਤ ਪੰਗੇ ਆ।
ਭਿੰਡੀ ਨੂੰ ਆਇਆ ਬੈਣਾ ਬੂਣਾ ਖਾ ਲਊਗੀਆਂ ਸਾਰੀਆਂ, ਬਹੁਤ ਖਾਣੀਆਂ ਭਿੰਡੀ ਨੂੰ ਤਾਂ।
ਛੱਡਦੀਆਂ ਕਾਹਨੂੰ ਆ ਉਹ?
ਗੋਭੀ ਵੀ ਖਾਣੀ ਆ ਉਹਨਾਂ ਨੇ,
ਆ ਛੋਲੇ ਵੀ ਖਾਣੇ ਆ ਉਹਨਾਂ ਨੇ,
ਛੋਲੇ ਦਾ ਭਲਾ ਖਾਣੇ ਆ
ਜਿਹੜੇ ਬੀਜੇ ਵੇ ਆ, ਮਾਸਰੀ ਮਾਂ ਸਭ ਕੁ ਖਾਂਦੇ ਆ। ਹੁਣ ਕਰੇ ਗਿਆ ਲਾਈਏ ਕਿਆ ਇਹ ਜਿਹਾ ਚੀਜ਼? ਧਾਨ ਕਣਕ ਇਹ ਆ, ਜਵੀ ਨੂੰ ਉਹ ਨਹੀਂ ਛੱਡਦੀਆਂ
ਉਹਨਾਂ ਦਾ। ਕਿਆਰਾ ਉਹਨਾਂ ਵਾਸਤੇ ਅਲੱਗ ਬੀਜ ਦੀ, ਫੇਰ ਨਹੀਂ ਖਾਣਾ।
ਹੈ,
ਉਹਨਾਂ ਵਾਸਤੇ ਅਲੱਗ ਕਿਆਰਾ ਬੀਜਦੀ।
ਜਵੀ ਉਹ ਨਹੀਂ ਛੱਡਦੀਆਂ, ਦੇਖ ਲਾ। ਫੇਰ ਚੱਲ ਆ ਜਾ, ਕੋਈ ਨਹੀਂ ਆਇਆ, ਫਿਰ ਤੈਨੂੰ ਪੰਡ ਚਕਾ ਦੇਵਾਂ, ਫਿਰ ਕੱਢ ਲਈ ਤੂੰ। ਮੈਂ ਵੀ ਦੇਖਾਂ ਉਹਨਾਂ ਨੂੰ। ਪੰਡ ਚੱਕ ਲੈ ਇੱਕ ਵਾਰੀ, ਵੱਢ ਲਾ ਥੋੜੇ ਥੋੜੇ ਕਰਕੇ। 8 ਦਿਨ, 8 ਕਿਆਰੇ ਆ, 8 ਦਿਨ ਵੀ ਲੰਘ ਗਏ ਤੇਰੇ, 10 ਦਿਨ ਵਧੀਆ।
ਆਹ ਤਾਂ ਤਗੜੀ ਇੱਧਰ ਤਾਂ ਉਹੀ ਮਾੜਾ ਤਾਂ ਜਮਾਂ ਹੀ ਬਰੀਕ ਜਿਹਾ।
ਆਹ ਤਕੜੀ ਆ। ਹਾਂ ਨਾ ਨਾ ਠੀਕ ਆ, ਟੌਪਕ ਮਾਰਦੇ ਸਰ ਉਹਨੂੰ ਬਸ।
ਇਹ ਤਾਂ ਮੰਡੇ ਜਾਣਾ ਤਾਂ ਟੋਕਾ ਨੂੰ।
ਦੱਲੀ ਨੇ ਵੀ ਕਰਤਾ ਗੰਨੇ ਨੂੰ ਤਿਆਰ
ਹਾਂ, ਮੈਂ ਵੀ ਮੰਡੇ ਜਾਣਾ ਤਾਂ ਅੱਜ ਮੱਥਾ ਟੇਕਣ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ। ਹਾਏ ਅੱਛਾ, ਸਭਾ ਤਾਂ ਪਰਸੋਂ ਕੱਲ ਨੂੰ ਆ, ਪਰਸੋਂ ਨੂੰ ਆ ਸਭਾ।
ਅੱਜ ਪਹਿਲਾ ਦਿਨ ਆ, ਅੱਜ ਪਹਿਲਾ ਦਿਨ ਆ।
ਆਹੋ ਫਿਰ ਪਰਸੋਂ ਨੂੰ ਚੱਲ ਵਧੀਆ, ਇੱਧਰ ਵੀ ਨਿਬੜ ਜੂ ਇੰਨੇ ਨੂੰ। ਕੱਲ ਨੂੰ ਮੇਰਾ ਵੀ, ਅਸੀਂ ਵੀ ਦੇਖ ਲੂੰਗੇ ਪਰਸੋਂ ਨੂੰ ਸਭਾ।
ਪਰਸੋਂ ਤਾਂ ਉਹਨਾਂ ਨੇ ਛੁੱਟੀ ਕਰਨੀ ਫਿਰ ਮੇਰੇ ਭਈਆਂ ਨੇ।
ਕਿਹਨਾਂ ਨੇ ਚੱਲ ਦੇਖਦੇ ਆ, ਕੱਲ ਨੂੰ ਨਿਬੇੜ ਦਿੰਦੇ ਆ ਫਿਰ। ਜਿੰਨਾ ਹੋਇਆ ਕੱਲ ਦੀ ਦਿਹਾੜੀ ਲਾਉਣੀ ਹੈ ਨਾ ਤੇ
ਉਹ ਜਿੰਨੀ ਹੋ ਗਈ ਹੋ ਗਈ।
ਬਸ ਜਿੰਨਾ ਲੱਗ ਗਿਆ ਪਿਆਜ਼ ਉਨਾ ਹੀ ਲਾਉਣਾ ਯਾਰ। ਲੇਬਰ ਨਾਲ ਕੰਮ ਖੜਾ ਹੱਥ, ਨਾਲੇ ਪਤਾ ਲੱਗ ਜੂ ਕਿਆ ਭਾਅ ਬੀਤਦੀ ਆ।
ਉਹ ਤਾਂ
ਉਹਦੇ ਬੰਦਾ ਲੰਘਿਆ ਜਾਂਦਾ ਤਾਂ ਅੱਧਾ ਕਿੱਲਾ ਲਾਈ, ਕਹਿੰਦਾ ਹਲੇ ਅੱਧਾ ਨਾ ਲਾਈ। ਮੈਂ ਕਾਹਤੇ?
ਹਾਂ,
ਕਹਿੰਦਾ ਜੇ ਮੀਂਹ ਪੈ ਗਿਆ ਉਧਰ ਨੂੰ ਪਾਣੀ ਕੱਢਦੀ ਉਹਦੇ ਪਿਆਜ਼ਾਂ ਚ ਨੂੰ। ਮੈਂ ਕਿਹਾ ਠੀਕ ਆ, ਮੈਂ ਤੂੰ ਮੀਂਹ ਪਵਾ ਦੇ ਪੈਣਾ ਹੀ।
ਬੰਦੇ ਸਕੀਮ ਦਾ ਦਿੰਦੇ ਆ।
ਬੰਦੇ ਸਕੀਮ ਦਾ ਦੰਦੇ ਸੜਕ ਪਰ ਜਾਂਦੇ ਹੋਏ ਆਏ ਤਾਂ ਸਕੀਮ ਦੀ ਕੋਈ ਘਾਟ ਨਹੀਂ ਹੈਗੀ। ਮੈਂ ਕਿਹਾ ਤੇਰੀ ਇਹ ਵੀ ਗੱਲ ਠੀਕ ਆ। ਮੈਂ ਕਿਹਾ ਵੀ ਪਾਣੀ ਲਾਵਾਂ ਕਿ ਨਾ ਲਾਵਾਂ? ਕਹਿੰਦਾ ਚਾਹੇ 5 ਦਿਨ ਨਾ ਲਾ ਹਲੇ ਇਹਨੂੰ।
ਪਾਣੀ ਨਾ ਲਾਈ, ਬੇਸ਼ੱਕ ਪੰਪ ਲੈ ਕੇ ਪਾਣੀ ਦਾ ਭਰ ਕੇ ਮਾਰਦੀ। ਤਰੀਕੇ ਨਾਲ ਅਸੀਂ ਦੱਸ ਦਿੰਦੇ ਆ।
ਆਹ ਟੈਂਕੀ ਭਰ ਲਿਆ ਮੈਂ ਹਨਾ,
ਟੈਂਕੀ ਭਰ ਕੇ ਪੰਪ ਦੇ ਉੱਪਰ ਮਾਰਦੀ, ਗਿੱਲਾ ਕਰਦੀ ਬਸ ਹੈ ਚੰਗੀ ਤਰ੍ਹਾਂ।
ਗਿੱਲਾ ਕਰ ਦਵਾਂ ਹੈ। ਰਾਤ ਨੂੰ ਉਸੇ ਬਥੇਰੀ ਪੈਂਦੀ ਆ,
ਪਾਣੀ ਨਾਲ ਤਾਂ ਨਾ ਉਹ ਸਾਲੇ ਗੱਠਲ ਜੇ ਬਣ ਜਾਂਦੇ ਇਹ।
ਰਾਤ ਨੂੰ ਉਸ ਤਾਂ ਦੇਖੀ ਕਿਹੜੇ ਹਿਸਾਬ ਕਾ ਪੈਂਦੀ ਆ।
ਹਾਂ, ਨਾਲੇ ਇਹ ਕਿਹੜੇ ਉੱਪਰ ਆ ਉਹ, ਇਹਨੇ ਚੰਗੀ ਤਰ੍ਹਾਂ ਤਾਂ ਲਾਏ ਆ ਉਹਨਾਂ ਨੇ।
ਖੇਤ ਵੀ ਗਿੱਲਾ ਏ।
ਖੇਤ ਗਿੱਲਾ ਹੈ ਤੇਰਾ ਚੱਲ ਜਾ।
2-4 ਦਿਨ ਪਾਣੀ ਹਲੇ ਲਾਉਣਾ ਨਹੀਂ ਹੈਗਾ,
ਪਾਣੀ ਹਫਤਾ ਨਾ ਲਾਈ ਤੂੰ, ਉਹ ਜ਼ਿਆਦਾ ਤੈਨੂੰ ਔਖਾ ਲੱਗਿਆ ਉਹ ਕਰ, ਕਿਆ ਕਹਿੰਦੇ ਨੇ, ਕੋਈ ਇਹ ਨਹੀਂ ਸੁੱਕੇ ਕਰਦਾ ਯਾਰ।
ਤੇ ਸਾਲਾ ਸੁੱਕੇ ਨਾ ਜਾਵੇ ਤਾਂ ਫਿਰ ਤਾਂ ਠੀਕ ਆ। ਤੈਂ ਕਹਿ ਤਾ ਬਸ ਫਿਰ।
ਇਹਦਾ ਤੇਰੇ ਗਿੱਲਾ ਪਾਣੀ ਵਰਗਾ ਤਾਂ ਠੀਕ ਸੀ ਫੇਰ।
ਖੇਤ ਤਾਂ ਬਹੁਤ ਗਿੱਲਾ, ਨਾਲੇ ਅੱਜ ਕਿਹੜਾ ਸੂਰਜ ਨਿਕਲਿਆ ਤੇਰੇ ਸਾਹਮਣੇ, ਉੱਕਣੇ ਗਿੱਲੇ 'ਚ ਦੱਬ ਹੋ ਗਿਆ, ਰਾਤ ਨੂੰ ਉਸ ਪੈ ਜਾਣੀ, ਉਹਨੇ ਹੋਰ ਗਿੱਲਾ ਹੋ ਜਾਣਾ।
ਉਹ ਤਾਂ ਹੈ ਉਹ।
ਕਾਨ ਤੇ ਗਏ ਤੇ ਮੂੰਹ ਦੇ ਲਾ ਰੁੱਗ ਜੇ ਵੱਢ ਕੇ ਦੋ।
ਵੱਢਣਾ ਕਿਤੇ ਸੌਖਾ ਯਾਰ, ਛੋਟਾ ਛੋਟਾ ਜਿਹਾ ਤਾਂ ਹੈਗਾ।
ਉਹੀ ਗੱਲ ਆ।
ਬੜੀ ਹੋਵੇ ਤਾਂ ਵੀ ਆ। ਆਈ ਤੇ ਤੇਰੀ ਦੋ ਪੰਡਾਂ ਬਣਾਤੀਆਂ ਤਾਂ ਹੈ ਤਾਂ ਇੱਕੇ ਪੰਡ ਆ ਇਹ। ਬਣਾ ਤਾਂ ਦੋ ਦਿੱਤੀਆਂ। ਚੱਲ ਕੋਈ ਨਹੀਂ, ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਫਿਰ ਕਿਸੇ ਅਗਲੀ ਵੀਡੀਓ 'ਚ। ਬਾਕੀ ਜਿੰਨਾ ਕੁ ਪਿਆਜ਼ ਲੱਗਿਆ ਹੈਗਾ ਓਨਾ ਕੁ ਜਾ ਕੇ ਦੇਖਦੇ ਆ ਲੇਬਰ ਨੂੰ ਕਿਆ ਕਹਿੰਦੇ, ਕਿੰਨਾ ਕੁ ਲਾਇਆ ਹਲੇ। ਦਿਖਾਉਂਦਾ ਤੁਹਾਨੂੰ, ਉੱਥੇ ਜਾ ਕੇ ਦੇਖਦੇ ਆ। ਚਲੋ ਬਾਕੀ।